ਰਾਜਾ ਵੜਿੰਗ ਸਾਹਿਬ, ਜਿਹੜੇ ਕਿ ਪ੍ਰਧਾਨ ਨੇ, ਉਰੇ ਦੇ ਕੈਂਡੀਡੇਟ ਨੇ, ਵੜਿੰਗ ਸਾਹਿਬ ਦੇ ਨਾਲ ਸੰਬੰਧਿਤ ਆ, ਤੇ ਉਹਨਾਂ ਦੇ ਸਾਲਾ ਸਾਹਿਬ ਜਿਹੜੇ ਡੰਪੀ ਵਿਨਾਇਕ, ਜਿਨ੍ਹਾਂ ਦਾ ਨਾਂ ਡੰਪੀ ਵਿਨਾਇਕ, ਉਹਨਾਂ ਦੇ ਸਾਲਾ ਸਾਹਿਬ, ਜਿਹੜਾ ਤਕਰੀਬਨ ਪੈਸਾ ਸੀ ਇੱਕ ਕਰੋੜ ਬਾਈ ਲੱਖ ਰੁਪਏ, ਜੋ ਸਾਰਾ ਕੁਝ ਐਫ ਆਈ ਆਰ ਚ ਦਰਜ ਆ, ਇੱਕ ਕਰੋੜ ਬਾਈ ਲੱਖ ਰੁਪਈਆ ਪੈਸਾ ਸੀ। ਤਾਂ ਕੀ ਹੋਇਆ, ਜਦੋਂ ਉਹ ਪੈਸਾ ਆ ਗਿਆ ਖਾਤੇ 'ਚ ਕਰਨ ਕਟਾਰੀਆ ਦੇ, ਅੰਕਿਤ ਕਟਾਰੀਆ ਦੇ, ਤਾਂ ਉਹਨਾਂ ਦਾ ਦੋਸਤ ਸੀ ਇਹ ਡੰਪੀ ਵਿਨਾਇਕ, ਸਾਲਾ ਸਾਹਿਬ ਸਾਡੇ ਅਮਰਿੰਦਰ ਵੜਿੰਗ ਸਾਹਿਬ ਦੇ, ਤੇ ਉਹਨਾਂ ਨੇ ਕੀ ਕਿਹਾ ਵੀ ਮੈਨੂੰ ਇਹ ਪੈਸੇ ਦੀ ਲੋੜ ਆ, ਮੈਨੂੰ ਇਹ ਪੈਸਾ ਦੇ ਦਿਓ। ਉਹਨਾਂ ਨੇ ਜਦੋਂ ਪੈਸੇ ਮੰਗਣੇ ਵਾਪਸ ਸ਼ੁਰੂ ਕੀਤੇ, ਉਹਨਾਂ ਨੇ ਰਾਜਾ ਵੜਿੰਗ ਸਾਹਿਬ ਨਾਲ ਗੱਲ ਕੀਤੀ ਵੀ ਤੁਹਾਡਾ ਸਾਲਾ ਸਾਹਿਬ ਡੈਂਪੀ ਵਿਨਾਇਕ ਸਾਡੇ ਪੈਸੇ ਨਹੀਂ ਦੇ ਰਿਹਾ। ਤੇ ਉਹਦਾ ਸਾਥ ਤਾਂ ਕੀ ਦੇਣਾ ਸੀ, ਉਲਟਾ ਇਹ ਕਿਹਾ ਵੀ ਭਾਈ ਅਸੀਂ ਹੁਣ ਐਮਐਲਏ ਆ, ਸਾਡੀ ਸਰਕਾਰ ਆ, ਤੂੰ ਇਹ ਪੈਸੇ ਤਾਂ ਗੱਲ ਛੱਡ, ਤੂੰ ਹੋਰ ਪੈਸੇ ਦੇ ਕੇ ਛੁੱਟੇਗਾ। ਜਦੋਂ ਉਹਨਾਂ ਨੂੰ ਪਤਾ ਸੀ ਵੀ ਮੇਰੇ ਪੈਸੇ ਗਏ, ਮੈਂ ਖਤਮ ਹੋ ਗਿਆ, ਤਾਂ ਸਾਰੀ ਪ੍ਰਾਪਰਟੀ ਉਹ ਆਪਣੀ ਜਿਹੜੀ ਬਦਲ ਕੇ ਤਬਦੀਲ ਕਰਕੇ ਉਹ ਸਾਰੀ ਆਪਣੀ ਪ੍ਰਾਪਰਟੀ, ਕਿਉਂਕਿ ਬੜੇ ਦਿਨ ਦੇ ਉਹ ਗੱਲਾਂ ਕਰਦੇ ਸੀ ਰੋਜ਼ ਆਪਣੀ ਘਰ ਵਾਲੀ ਨਾਲ ਵੀ ਇੰਨੀ ਦੇਣਦਾਰੀ ਖੜੀ ਹੋ ਗਈ, ਆਪਣਾ ਸਾਰੇ ਸ਼ਹਿਰ 'ਚ ਬੇਇੱਜ਼ਤੀ ਹੋ ਗਈ, ਕੱਲਾ ਕੱਲਾ ਬੰਦਾ ਆਪਣੇ ਘਰੇ ਪੈਸੇ ਮੰਗਣ ਆ ਰਿਹਾ, ਆਪਣਾ ਹਾਲਾਤ ਕੀ, ਆਪਣੇ ਰਿਸ਼ਤੇਦਾਰਾਂ ਮੂਹਰੇ ਮੂੰਹ ਕੀ ਦਿਖਾਵਾਂਗੇ। ਤੇ ਅਖੀਰ ਜੋ ਉਹਨਾਂ ਨੂੰ ਡਰ ਸੀ ਵੀ ਮੇਰੀ ਪ੍ਰਾਪਰਟੀ ਵੀ ਚਲੇ ਜਾਊਗੀ ਕਿਉਂਕਿ ਮੇਰੇ ਪੈਸੇ ਦੇਣਦਾਰੀ ਆ, ਉਹਨਾਂ ਨੇ ਸਾਰੀ ਪ੍ਰਾਪਰਟੀ ਆ ਜਿਹੜੀ ਉਹ ਤਬਦੀਲ ਕਰਕੇ ਕੁਝ ਦਿਨ ਪਹਿਲਾਂ ਆਪਣੇ ਭਰਾ ਦੇ ਨਾਂ ਕਰਤੀ। ਕੱਲ ਰਾਤ ਕਰਨ ਹੋਰ ਵੀ ਪਰੇਸ਼ਾਨ ਸੀ ਅਤੇ ਉਸਨੇ ਮੈਨੂੰ ਦੱਸਿਆ ਕਿ ਡੰਪੀ ਦਾ ਫੋਨ ਆਇਆ ਸੀ ਤੇ ਧਮਕੀਆਂ ਦਿੰਦਾ ਸੀ ਕਿ ਤੂੰ ਅਜੇ ਤੱਕ ਖੁਦਕੁਸ਼ੀ ਨਹੀਂ ਕੀਤੀ ਤੇ ਸਾਡੇ ਮਗਰੋਂ ਵੀ ਨਹੀਂ ਲੱਥਾ, ਪੈਸੇ ਵਾਪਸ ਤਾਂ ਅਸੀਂ ਕੀ ਦੇਣੇ ਆ, ਅਸੀਂ ਹੋਰ ਪੈਸੇ ਲੈ ਕੇ ਤੇਰੀ ਜਾਨ ਛੱਡਾਂਗੇ। ਇੰਨੇ ਲਾਲਚੀ ਹੋ ਗਏ, ਇੱਕ ਕਰੋੜ ਬਾਈ ਲੱਖ ਰੁਪਏ 'ਚ ਤੁਸੀਂ ਘਰ ਉਜਾੜਤਾ, ਤੁਸੀਂ ਇੱਕ ਹੱਸਦਾ ਵਸਦਾ ਪਰਿਵਾਰ ਉਜਾੜਤਾ। ਤੇ ਘੜੀਆਂ ਦੇਖੋ, ਅੰਮ੍ਰਿਤਾ ਵੜਿੰਗ ਦੇ ਗੁੱਟ ਤੇ ਪੰਦਰਾਂ ਲੱਖ ਦੀ ਘੜੀ ਬੰਨ੍ਹੀ ਹੁੰਦੀ ਹੈ। ਅੱਜ ਰਾਜਾ ਵੜਿੰਗ ਦੀ ਵਾਈਫ ਤੇ ਦੇਖੋ, ਦੋ ਕਰੋੜ ਦੀ ਗੱਡੀ ਅੱਜ ਉਹਨਾਂ ਤੇ ਸਵਾਰ ਹੁੰਦੇ ਆ। ਅੱਜ ਰਾਜਾ ਵੜਿੰਗ ਸਾਹਿਬ ਆਪ ਦੋ ਕਰੋੜ ਦੀ ਗੱਡੀ ਤੇ ਸਵਾਰ ਹੁੰਦੇ ਆ। ਜੇ ਟੋਟਲ ਮਿਲਾ ਕੇ ਦੇਖੀਏ ਤਾਂ ਤਿੰਨ ਜਾਣੇ, ਉਹਨਾਂ ਦਾ ਸਾਲਾ ਸਾਹਿਬ, ਉਹ ਆਪ ਤੇ ਉਹਨਾਂ ਦੀ ਧਰਮ ਪਤਨੀ, ਤਕਰੀਬਨ ਪੰਜ ਕਰੋੜ ਦੀਆਂ ਗੱਡੀਆਂ ਤੇ ਇਕੱਲੇ ਸਵਾਰ ਨੇ। ਇਹ ਕਿੱਥੋਂ ਪੈਸੇ ਆਏ? ਸਭ ਤੋਂ ਅਮੀਰ ਕੈਂਡੀਡੇਟ ਤੁਸੀਂ ਕਹਿੰਦੇ ਹੋ ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ ਸੀ, ਮੇਰੇ ਤਾਂ ਬਹੁਤ ਛੋਟੀ ਉਮਰ 'ਚ ਮੇਰਾ ਨੁਕਸਾਨ ਹੋ ਗਿਆ, ਤੇ ਅੱਜ ਤੁਸੀਂ ਲੁਧਿਆਣੇ 'ਚ ਸਭ ਤੋਂ ਅਮੀਰ ਕੈਂਡੀਡੇਟ ਕਿਵੇਂ?
ਅੱਜ ਤੁਹਾਡੇ ਕੋਲ ਇੰਨਾ ਪੈਸਾ ਕਿਵੇਂ? ਇਹ ਪੈਸਾ ਲੁੱਟਣ ਤੋਂ ਸਿਵਾਏ ਤੁਹਾਡੇ ਕੋਲ ਕਿਵੇਂ ਪੈਸਾ ਆ ਸਕਦਾ? ਰਾਜਾ ਵੜਿੰਗ ਸਾਹਿਬ ਜਿਹੜੇ ਕਿ ਪ੍ਰਧਾਨ ਨੇ, ਉਰੇ ਦੇ ਕੈਂਡੀਡੇਟ ਨੇ, ਵੜਿੰਗ ਸਾਹਿਬ ਦੇ ਨਾਲ ਸੰਬੰਧਿਤ ਆ, ਤੇ ਉਹਨਾਂ ਦੇ ਸਾਲਾ ਸਾਹਿਬ ਜਿਹੜੇ ਡੰਪੀ ਵਿਨਾਇਕ, ਜਿਨ੍ਹਾਂ ਦਾ ਨਾਂ ਡੰਪੀ ਵਿਨਾਇਕ, ਉਹਨਾਂ ਦੇ ਸਾਲਾ ਸਾਹਿਬ, ਜਿਹੜਾ ਤਕਰੀਬਨ ਪੈਸਾ ਸੀ ਇੱਕ ਕਰੋੜ ਬਾਈ ਲੱਖ ਰੁਪਏ, ਜੋ ਸਾਰਾ ਕੁਝ ਐਫ ਆਈ ਆਰ ਚ ਦਰਜ ਆ, ਇੱਕ ਕਰੋੜ ਬਾਈ ਲੱਖ ਰੁਪਈਆ ਪੈਸਾ ਸੀ। ਤੋਂ ਕੀ ਹੋਇਆ, ਜਦੋਂ ਉਹ ਪੈਸਾ ਆ ਗਿਆ ਖਾਤੇ 'ਚ ਕਰਨ ਕਟਾਰੀਆ ਦੇ, ਅੰਕਿਤ ਕਟਾਰੀਆ ਦੇ, ਤਾਂ ਉਹਨਾਂ ਦਾ ਦੋਸਤ ਸੀ ਇਹ ਡੰਪੀ ਵਿਨਾਇਕ, ਸਾਲਾ ਸਾਹਿਬ ਸਾਡੇ ਅਮਰਿੰਦਰ ਵੜਿੰਗ ਸਾਹਿਬ ਦੇ, ਤੇ ਉਹਨਾਂ ਨੇ ਕੀ ਕਿਹਾ ਵੀ ਮੈਨੂੰ ਇਹ ਪੈਸੇ ਦੀ ਲੋੜ ਆ, ਮੈਨੂੰ ਇਹ ਪੈਸਾ ਦੇ ਦਿਓ। ਉਹਨਾਂ ਨੇ ਜਦੋਂ ਪੈਸੇ ਮੰਗਣੇ ਵਾਪਸ ਸ਼ੁਰੂ ਕੀਤੇ, ਉਹਨਾਂ ਨੇ ਰਾਜਾ ਵੜਿੰਗ ਸਾਹਿਬ ਨਾਲ ਗੱਲ ਕੀਤੀ ਵੀ ਤੁਹਾਡਾ ਸਾਲਾ ਸਾਹਿਬ ਡੈਂਪੀ ਵਿਨਾਇਕ ਸਾਡੇ ਪੈਸੇ ਨਹੀਂ ਦੇ ਰਿਹਾ, ਤੇ ਉਹਦਾ ਸਾਥ ਤਾਂ ਕੀ ਦੇਣਾ ਸੀ, ਉਲਟਾ ਇਹ ਕਿਹਾ ਵੀ ਭਾਈ ਅਸੀਂ ਹੁਣ ਐਮਐਲਏ ਆ, ਸਾਡੀ ਸਰਕਾਰ ਆ, ਤੂੰ ਇਹ ਪੈਸੇ ਤਾਂ ਗੱਲ ਛੱਡ, ਤੂੰ ਹੋਰ ਪੈਸੇ ਦੇ ਕੇ ਛੁੱਟੇਗਾ। ਜਦੋਂ ਉਹਨਾਂ ਨੂੰ ਪਤਾ ਸੀ ਵੀ ਮੇਰੇ ਪੈਸੇ ਗਏ, ਮੈਂ ਖਤਮ ਹੋ ਗਿਆ, ਤਾਂ ਸਾਰੀ ਪ੍ਰਾਪਰਟੀ ਉਹ ਆਪਣੀ ਜਿਹੜੀ ਬਦਲ ਕੇ ਤਬਦੀਲ ਕਰਕੇ ਉਹ ਸਾਰੀ ਆਪਣੀ ਪ੍ਰਾਪਰਟੀ, ਕਿਉਂਕਿ ਬੜੇ ਦਿਨ ਦੇ ਉਹ ਗੱਲਾਂ ਕਰਦੇ ਸੀ ਰੋਜ਼ ਆਪਣੀ ਘਰ ਵਾਲੀ ਨਾਲ ਵੀ ਇੰਨੀ ਦੇਣਦਾਰੀ ਖੜੀ ਹੋ ਗਈ, ਆਪਣਾ ਸਾਰੇ ਸ਼ਹਿਰ 'ਚ ਬੇਇੱਜ਼ਤੀ ਹੋ ਗਈ, ਕੱਲਾ ਕੱਲਾ ਬੰਦਾ ਆਪਣੇ ਘਰੇ ਪੈਸੇ ਮੰਗਣ ਆ ਰਿਹਾ, ਆਪਣਾ ਹਾਲਾਤ ਕੀ, ਆਪਣੇ ਰਿਸ਼ਤੇਦਾਰਾਂ ਮੂਹਰੇ ਮੂੰਹ ਕੀ ਦਿਖਾਵਾਂਗੇ। ਤੇ ਅਖੀਰ ਜੋ ਉਹਨਾਂ ਨੂੰ ਡਰ ਸੀ ਵੀ ਮੇਰੀ ਪ੍ਰਾਪਰਟੀ ਵੀ ਚਲੇ ਜਾਊਗੀ ਕਿਉਂਕਿ ਮੇਰੇ ਪੈਸੇ ਦੇਣਦਾਰੀ ਆ, ਉਹਨਾਂ ਨੇ ਸਾਰੀ ਪ੍ਰਾਪਰਟੀ ਆ ਜਿਹੜੀ ਉਹ ਤਬਦੀਲ ਕਰਕੇ ਕੁਝ ਦਿਨ ਪਹਿਲਾਂ ਆਪਣੇ ਭਰਾ ਦੇ ਨਾਂ ਕਰਤੀ। ਕੱਲ ਰਾਤ ਕਰਨ ਹੋਰ ਵੀ ਪਰੇਸ਼ਾਨ ਸੀ ਅਤੇ ਉਸਨੇ ਮੈਨੂੰ ਦੱਸਿਆ ਕਿ ਡੰਪੀ ਦਾ ਫੋਨ ਆਇਆ ਸੀ ਤੇ ਧਮਕੀਆਂ ਦਿੰਦਾ ਸੀ ਕਿ ਤੂੰ ਅਜੇ ਤੱਕ ਖੁਦਕੁਸ਼ੀ ਨਹੀਂ ਕੀਤੀ ਤੇ ਸਾਡੇ ਮਗਰੋਂ ਵੀ ਨਹੀਂ ਲੱਥਾ, ਪੈਸੇ ਵਾਪਸ ਤਾਂ ਅਸੀਂ ਕੀ ਦੇਣੇ ਆ, ਅਸੀਂ ਹੋਰ ਪੈਸੇ ਲੈ ਕੇ ਤੇਰੀ ਜਾਨ ਛੱਡਾਂਗੇ। ਇੰਨੇ ਲਾਲਚੀ ਹੋ ਗਏ। ਇੱਕ ਕਰੋੜ ਬਾਈ ਲੱਖ ਰੁਪਏ 'ਚ ਤੁਸੀਂ ਘਰ ਉਜਾੜਤਾ, ਤੁਸੀਂ ਇੱਕ ਹੱਸਦਾ ਵਸਦਾ ਪਰਿਵਾਰ ਉਜਾੜਤਾ। ਤੇ ਘੜੀਆਂ ਦੇਖੋ, ਅੰਮ੍ਰਿਤਾ ਵੜਿੰਗ ਦੇ ਗੁੱਟ ਤੇ ਪੰਦਰਾਂ ਲੱਖ ਦੀ ਘੜੀ ਬੰਨੀ ਹੁੰਦੀ ਹੈ। ਅੱਜ ਰਾਜਾ ਵੜਿੰਗ ਦੀ ਵਾਈਫ ਤੇ ਦੇਖੋ, ਦੋ ਕਰੋੜ ਦੀ ਗੱਡੀ ਅੱਜ ਉਹਨਾਂ ਤੇ ਸਵਾਰ ਹੁੰਦੇ ਆ। ਅੱਜ ਰਾਜਾ ਵੜਿੰਗ ਸਾਹਿਬ ਆਪ ਦੋ ਕਰੋੜ ਦੀ ਗੱਡੀ ਤੇ ਸਵਾਰ ਹੁੰਦੇ ਆ। ਜੇ ਟੋਟਲ ਮਿਲਾ ਕੇ ਦੇਖੀਏ ਤਾਂ ਤਿੰਨ ਜਾਣੇ, ਉਹਨਾਂ ਦਾ ਸਾਲਾ ਸਾਹਿਬ, ਉਹ ਆਪ ਤੇ ਉਹਨਾਂ ਦੀ ਧਰਮ ਪਤਨੀ, ਤਕਰੀਬਨ ਪੰਜ ਕਰੋੜ ਦੀਆਂ ਗੱਡੀਆਂ ਤੇ ਇਕੱਲੇ ਸਵਾਰ ਨੇ। ਇਹ ਕਿੱਥੋਂ ਪੈਸੇ ਆਏ? ਸਭ ਤੋਂ ਅਮੀਰ ਕੈਂਡੀਡੇਟ ਤੁਸੀਂ ਕਹਿੰਦੇ ਹੋ ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ ਸੀ, ਮੇਰੇ ਤਾਂ ਬਹੁਤ ਛੋਟੇ ਉਮਰ 'ਚ ਮੇਰਾ ਨੁਕਸਾਨ ਹੋ ਗਿਆ, ਤੇ ਅੱਜ ਤੁਸੀਂ ਲੁਧਿਆਣੇ 'ਚ ਸਭ ਤੋਂ ਅਮੀਰ ਕੈਂਡੀਡੇਟ ਕਿਵੇਂ?
ਅੱਜ ਤੁਹਾਡੇ ਕੋਲ ਇੰਨਾ ਪੈਸਾ ਕਿਵੇਂ? ਇਹ ਪੈਸਾ ਲੁੱਟਣ ਤੋਂ ਸਿਵਾਏ ਤੁਹਾਡੇ ਕੋਲ ਕਿਵੇਂ ਪੈਸਾ ਆ ਸਕਦਾ?